ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅਲੱਗ-ਅਲੱਗ ਤਰ੍ਹਾਂ ਦੇ ਸਮਰ ਵੇਅਰ ਸੂਟਸ, ਠੀਕ ਹੈ। printedsuits ਰਹਿਣਗੇ, ਕੁਝ ਆਲ ਓਵਰ ਰਹਿਣਗੇ, ਕੁਝ ਮੈਚਿੰਗ ਰਹਿਣਗੇ, ਠੀਕ ਹੈ। ਤਾਂ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਜਿਹੜੇ ਨਵੇਂ ਵਿਊਅਰਸ ਆਪਾਂ ਨੂੰ ਦੇਖ ਰਹੇ ਨੇ ਜੀ, ਆਪਾਂ ਆਨਲਾਈਨ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ। ਕੋਈ ਵੀ ਸੂਟ ਆ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਆਰਡਰ ਬੁੱਕ ਕਰਨਾ ਚਾਹੁੰਦੇ ਹੋ, ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰਨਾ ਹੈ, ਠੀਕ ਹੈ। ਹਾਂਜੀ, ਜਿਹੜਾ ਸਭ ਤੋਂ ਪਹਿਲਾਂ ਸੂਟ ਹੈਗਾ ਉਹ ਇਸ ਤਰ੍ਹਾਂ ਦੇ ਨਾਲ ਸਕਾਈ ਕਲਰ ਦੇ ਉੱਪਰ ਬਣਿਆ ਹੋਇਆ, ਨਿੱਕੀ ਬੂਟੀ ਦਾ ਪ੍ਰਿੰਟ ਬਣਿਆ ਹੋਇਆ ਸਾਰੇ ਦੇ ਵਿੱਚ, ਠੀਕ ਹੈ ਜੀ। ਬਹੁਤ ਹੀ ਫਾਈਨ ਕੁਆਲਿਟੀ ਦਾ ਜਿਹੜਾ ਹੈਗਾ ਇਹ ਸਟੱਫ ਰਹਿਣ ਵਾਲਾ, ਆਲ ਓਵਰ ਸੂਟ ਰਹੇਗਾ। ਕਿਸੇ ਵੀ ਕਲਰ ਦਾ ਤੁਸੀਂ ਦੁਪੱਟਾ ਇਸ ਦੇ ਨਾਲ ਲਗਾ ਸਕਦੇ ਹੋ। ਆਪਣਾ ਜੋ ਰੇਟ ਹੋਏਗਾ ਜੀ, ਉਹ ਵਿਦਆਊਟ ਦੁਪੱਟਾ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋਏਗਾ। ਹਾਂਜੀ, ਤੇ ਇਹਦਾ ਸੈਕਿੰਡ ਕਲਰ ਹੈਗਾ ਇਹ ਵਾਲਾ ਲਾਈਟ ਜਿਹਾ ਪੀਚ ਕਲਰ ਹੈ ਨਾ ਜਿਹੜਾ, ਉਹ ਇਸ ਦਾ ਬੇਸ ਕਲਰ ਰਹਿਣਾ ਹੈ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਸਾਰਾ। ਲਾਸਟ ਟਾਈਮ ਵੀ ਤੁਸੀਂ ਆਪਣੇ ਨਿੱਕੀ ਬੂਟੀ ਵਾਲੇ ਸੂਟਸ ਨੂੰ ਬਹੁਤ ਪਸੰਦ ਕੀਤਾ ਸੀ। ਹਾਂਜੀ, ਨੈਕਸਟ ਹੈਗਾ ਇਹ ਵਾਲਾ ਸੀ ਗ੍ਰੀਨ ਕਲਰ ਦੇ ਉੱਪਰ, ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਗੰਗਾ ਬ੍ਰਾਂਡ ਦੇ ਸੂਟ ਰਹਿਣਗੇ ਜੀ ਇਹ ਵਾਲੇ, ਠੀਕ ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈਂਦੇ ਜਾਓ ਤੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਉਸ ਦੇ ਉੱਪਰ WhatsApp message ਕਰਦੇ ਜਾਓ। ਹਾਂਜੀ, ਨੈਕਸਟ ਇਹ ਵਾਲਾ ਹੈਗਾ ਸਟੀਲ ਗ੍ਰੇ ਦੇ ਉੱਪਰ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ, ਨੇੜੇ ਤੋਂ ਦੇਖ ਸਕਦੇ ਹੋ। ਨੈਕਸਟ ਇਹ ਵਾਲੇ ਰਹਿਣਗੇ ਪ੍ਰਿੰਟਡ ਸੂਟ ਨਾਲ ਪਲੇਨ ਬਾਟਮ, ਠੀਕ ਹੈ। ਖਾਦੀ ਦੇ ਸੂਟ ਰਹਿਣਗੇ ਜੀ ਇਹ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਪ੍ਰਿੰਟਸ ਬਹੁਤ ਸੋਹਣੇ ਨੇ, ਲਾਈਟ ਸ਼ੇਡ ਨੇ, ਗਰਮੀ ਦੇ ਵਿੱਚ ਕਹਿ ਲਓ ਸੂਦਿੰਗ ਇਫੈਕਟ ਦੇਣ ਵਾਲੇ ਨੇ, ਠੀਕ ਹੈ। ਜਿਸ ਤਰ੍ਹਾਂ ਦੇ ਨਾਲ ਮਰਜ਼ੀ ਤੁਸੀਂ ਡਿਜ਼ਾਈਨਿੰਗ ਕਰਵਾ ਸਕਦੇ ਹੋ। ਇਹ ਹੈਗਾ ਜੀ ਇਹਦੇ ਨਾਲ ਬਾਟਮ ਦਾ ਸਟੱਫ ਪਲੇਨ। ਨੈਕਸਟ ਹੈਗਾ ਜੀ ਲਾਈਟ ਲਵੈਂਡਰ ਸ਼ੇਡ, ਇਸ ਦੇ ਨਾਲ ਜੋ ਬਾਟਮ ਦਾ ਸਟੱਫ ਹੈ ਉਸ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ, ਲਾਈਨਸ ਦਾ ਟੈਕਸਚਰ ਐਕਚੁਅਲੀ ਐਸਕੇ ਦਾ ਸਟੱਫ ਰਹੇਗਾ ਜੀ। ਜਿਹੜਾ ਵੀ ਪ੍ਰਿੰਟ ਪਸੰਦ ਆਉਂਦਾ ਹੈ ਤੁਸੀਂ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਪਿੰਕ ਕਲਰ ਦੇ ਵਿੱਚ ਹੈ, ਇਹ ਬਾਟਮ ਰਹੇਗੀ ਇਸ ਦੇ ਨਾਲ, ਇਹ ਵਾਲੀ ਸ਼ਰਟ ਰਹੇਗੀ।
ਹਾਂਜੀ, ਨੈਕਸਟ ਇਹ ਵਾਲਾ ਸੀ ਗ੍ਰੀਨ ਕਲਰ ਰਹੇਗਾ, ਬਾਟਮ ਦਾ ਸਟੱਫ ਰਹੇਗਾ ਜੀ। ਇਹ ਆ ਜਾਣੀ ਹੈ ਤੁਹਾਡੀ ਸ਼ਰਟ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ, ਕਲਰਸ ਨੇ ਅਲੱਗ-ਅਲੱਗ। ਹਾਂਜੀ, ਨੈਕਸਟ ਆਪਣੇ ਇਹ ਵਾਲੇ ਸੂਟ ਨੇ, ਠੀਕ ਹੈ। ਇਹ ਸ਼ਰਟ ਦਾ ਸਟੱਫ ਰਹੇਗਾ, ਕਾਨੀ ਦਾ ਡਿਜ਼ਾਈਨ ਬਣਿਆ ਹੋਇਆ ਜੀ, ਠੀਕ ਹੈ। ਕਾਟਨ ਦਾ ਸਟੱਫ ਰਹੇਗਾ ਜੀ। ਇਹ ਹੈਗਾ ਜਿਹੜਾ ਬੈਕ ਆਏਗਾ, ਸੌਰੀ, ਬਾਟਮ ਦਾ ਸਟੱਫ ਰਹੇਗਾ ਐਂਡ ਇਹ ਰਹੇਗਾ ਦੁਪੱਟਾ, ਪਿਓਰ ਮਲਮਲ ਦਾ ਦੁਪੱਟਾ ਰਹੇਗਾ ਨਾਲ, ਸਾਰੀਆਂ ਸਾਈਡਸ ਦੁਪੱਟੇ ਤੇ ਬਾਰਡਰ ਬਣਿਆ ਹੋਇਆ। ਹਾਂਜੀ, ਨੈਕਸਟ ਇਹ ਵਾਲਾ ਰਹੇਗਾ ਪ੍ਰਿੰਟ। ਇਹ ਤੁਹਾਡੀ ਸ਼ਰਟ ਦਾ ਸਟੱਫ ਰਹੇਗਾ ਅਗੇਨ, ਠੀਕ ਹੈ ਜੀ। ਪਲੇਨ ਹੈਗੀ ਹੈ ਜਿਹੜੀ ਬਾਟਮ ਰਹੇਗੀ। ਇਹ ਆ ਜਾਣਾ ਜੀ ਦੁਪੱਟਾ, ਦੁਪੱਟੇ ਦੇ ਸਾਰੀ ਸਾਈਡਸ ਬਾਰਡਰ ਬਣੀਆਂ ਹੋਈ ਹੈ, ਠੀਕ ਹੈ। ਮਲਮਲ ਦਾ ਹੀ ਦੁਪੱਟਾ ਰਹੇਗਾ। ਹਾਂਜੀ, ਤੇ ਹੈਗਾ ਅੱਜ ਦੀ ਵੀਡੀਓ ਦਾ ਲਾਸਟ ਸੂਟ। ਇਸ ਤਰ੍ਹਾਂ ਦੇ ਨਾਲ ਸ਼ਰਟ ਦਾ ਪ੍ਰਿੰਟ ਬਣਿਆ ਹੋਇਆ ਸੀ। ਇਹ ਆ ਜਾਣਾ ਬਾਟਮ, ਪਲੇਨ ਹੈਗੀ ਹੈ ਜਿਹੜੀ ਤੁਹਾਡੀ ਬਾਟਮ ਰਹੇਗੀ, ਠੀਕ ਹੈ। ਤੇ ਇਹ ਆਏਗਾ ਜੀ ਦੁਪੱਟਾ। ਸਾਰੇ ਦੁਪੱਟੇ ਹੀ ਪਿਓਰ ਮਲਮਲ ਦੇ ਰਹਿਣਗੇ ਤੇ ਸਾਰਿਆਂ ਦੀ ਬਾਰਡਰ ਸਾਈਡਸ ਤੇ ਬਣੇ ਹੋਏ ਆ, ਠੀਕ ਹੈ ਜੀ। ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ ਆਪਾਂ ਤੁਹਾਨੂੰ ਅੱਜ ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਦਿਖਾਏ ਨੇ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।